ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਜੀ? ਚੜ੍ਹ ਗਿਆ ਨਵਾਂ ਹਫਤਾ ਤੇ ਮੋਟੀਵੇਸ਼ਨਲ ਸੀਰੀਜ਼ ਲੈ ਕੇ ਫਿਰ ਤੋਂ ਹਾਜ਼ਰ ਹੋਇਆ ਤੇ ਅੱਜ ਦਾ ਜੋ ਮੋਟੀਵੇਸ਼ਨਲ ਟੌਪਿਕ ਹੈ, ਤੁਹਾਨੂੰ ਬਹੁਤ ਜ਼ਿਆਦਾ ਹੈਲਪ ਦਊਗਾ। ਅੱਜ ਕੱਲ੍ਹ ਤਕਰੀਬਨ ਹਰ ਇਨਸਾਨ ਇਹ ਫੀਲ ਕਰਦਾ ਕਿ ਉਹਨੂੰ ਸਟ੍ਰੈਸ ਬਹੁਤ ਆ, ਕਿ ਜ਼ਿੰਦਗੀ ਨੂੰ ਮਾਣ ਨਹੀਂ ਰਹੇ ਲੋਕ। ਹਰ ਸਮੇਂ ਇੱਕ ਅਜੀਬ ਜਿਹੀ ਟੈਨਸ਼ਨ ਘੁੰਮਦੀ ਆ ਦਿਮਾਗ ਦੇ ਵਿੱਚ, ਕਿਉਂਕਿ ਲਾਈਫ ਸਟਾਈਲ ਕੁਝ ਇੱਦਾਂ ਦੇ ਹੋ ਗਏ, ਕੁਝ ਆਪਾਂ ਆਪਣੇ ਆਪ ਨੂੰ ਇੱਦਾਂ ਦੇ ਬਣਾ ਲਿਆ ਵਾ, ਆਪਣੀ ਜਿਹੜੀ ਜ਼ਿੰਦਗੀ ਆ ਬਹੁਤ ਫਾਸਟ ਹੋ ਗਈ ਕਿ ਇੱਕ ਘਬਰਾਹਟ, ਇੱਕ ਡਰ ਪਤਾ ਨਹੀਂ ਕਾਹਦਾ ਹਰ ਸਮੇਂ ਅੰਦਰ ਚੱਲੀ ਜਾਂਦਾ। ਕਈਆਂ ਨੂੰ ਤਾਂ ਕਾਰਨ ਪਤਾ ਨਹੀਂ, ਕਈਆਂ ਨੂੰ ਕਾਰਨ ਵੀ ਨਹੀਂ ਪਤਾ, ਪਰ ਹਾਂ ਅੰਦਰ ਕੋਈ ਟੈਨਸ਼ਨ ਆ, ਦਿਮਾਗ 'ਚ ਵਿਚਾਰਾਂ ਦੀ ਜੰਗ ਆ ਜਿਹੜੀ ਜੀਣ ਨਹੀਂ ਦਿੰਦੀ। ਸੋ ਉਹਦੇ ਬਾਰੇ ਗੱਲ ਕਰਾਂਗੇ, ਉਹਦੇ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਆ, ਤੇ ਦੋ ਕਿਹੜੇ ਇਨਸਾਨ, ਕਿਹੜੀ ਸੋਚ ਰੱਖਣ ਵਾਲੇ ਇਨਸਾਨ ਖੁਸ਼ ਰਹਿੰਦੇ ਨੇ, ਤੇ ਤੁਸੀਂ ਵੀ ਉਹ ਸੋਚ ਅਪਣਾ ਲਓ, ਤੁਸੀਂ ਵੀ ਖੁਸ਼ ਰਹਿਣਾ ਸ਼ੁਰੂ ਕਰ ਦੋਗੇ। ਆਜੋ ਜੀ, ਕਰਦੇ ਆ ਗੱਲ। ਪਹਿਲੇ ਉਹ ਇਨਸਾਨ ਜਿਨ੍ਹਾਂ ਨੂੰ ਸਬਰ ਕਰਨਾ ਆ ਗਿਆ, ਸੈਟੀਸਫਾਈ ਹੋ ਗਏ ਜਿਹੜੇ ਆਪਣੀ ਜ਼ਿੰਦਗੀ ਤੋਂ। ਦੇਖੋ, ਇਹ ਤੇ ਦੋ ਤਰ੍ਹਾਂ ਦੇ ਵਿਚਾਰ ਆ ਸਕਦੇ ਨੇ। ਕੁਝ ਲੋਕ ਕਹਿਣਗੇ ਸੈਟੀਸਫਾਈ ਹੋਣਾ ਨਹੀਂ ਚਾਹੀਦਾ ਜ਼ਿੰਦਗੀ 'ਚ, ਜੇ ਸੈਟੀਸਫਾਈ ਹੋ ਗਏ ਫਿਰ ਤਾਂ ਜ਼ਿੰਦਗੀ ਰੁਕ ਜੂਗੀ, ਮਕਸਦ ਹੀ ਨਹੀਂ ਰਹਿਣਾ ਕੋਈ ਜ਼ਿੰਦਗੀ ਦਾ। ਕੁਝ ਲੋਕ ਕਹਿੰਦੇ ਨੇ ਸੈਟੀਸਫਾਈ ਹੋਣਾ ਚਾਹੀਦਾ ਜੀ, ਇੱਕ ਚੰਗੀ ਜ਼ਿੰਦਗੀ ਦੀ ਨਿਸ਼ਾਨੀ ਉਹ ਇਹ ਹੈ। ਫਿਰ ਆਪਾਂ ਮੰਨੀਏ ਕਿਹਦੀ, ਕਿਹੜੇ ਪਾਸੇ ਨੂੰ ਤੁਰੀਏ? ਸੋ ਮੈਂ ਤੁਹਾਨੂੰ ਸਮਝਾਉਣਾ, ਪਹਿਲਾਂ ਵੀ ਕਈ ਵਾਰ ਸਮਝਾਇਆ ਤੇ ਸਮਝਾਉਂਦਾ ਰਹੂੰਗਾ। ਤੁਸੀਂ ਕੋਈ ਗੋਲ ਮਿੱਥਿਆ ਜ਼ਿੰਦਗੀ ਦਾ ਤੇ ਉਸ ਗੋਲ ਨੂੰ ਜਦੋਂ ਤੈਅ ਕਰਨ ਵਾਲਾ ਉਹ ਤੁਹਾਡਾ ਸਟਰਗਲ ਟਾਈਮ ਚੱਲ ਰਿਹਾ, ਸਟਰਗਲਿੰਗ ਪੀਰੀਅਡ ਆ ਜਿਹੜਾ ਤੁਹਾਡਾ, ਜੇ ਤੁਸੀਂ ਉਹਦੇ ਵਿੱਚ ਵੀ ਖੁਸ਼ ਹੋ, ਉਹਨੂੰ ਮਾਣ ਰਹੇ ਹੋ, ਉਸ ਸਮੇਂ ਨੂੰ ਇੰਜੋਏ ਕਰ ਰਹੇ ਹੋ, ਫਿਰ ਮੈਂ ਕਹੂੰਗਾ ਕਿ ਸੈਟੀਸਫਾਈ ਨਾ ਹੋਵੋ, ਕੁਝ ਨਾ ਕੁਝ ਜ਼ਿੰਦਗੀ 'ਚ ਅਚੀਵ ਕਰਨ ਦੀ ਕੋਸ਼ਿਸ਼ ਕਰਦੇ ਰਹੋ। ਪਰ ਕੁਝ ਲੋਕ ਹੁੰਦੇ ਨੇ, ਉਹਨਾਂ ਨੇ ਗੋਲ ਰੱਖੇ ਹੁੰਦੇ ਆ ਜ਼ਿੰਦਗੀ ਦੇ, ਗੋਲ ਬਹੁਤ ਵੱਡੇ ਹੁੰਦੇ ਨੇ, ਕੈਪੇਬਿਲਿਟੀ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲਦੀ ਜੋ ਉਹਨਾਂ ਨੇ ਸੋਚੀ ਆ, ਫਿਰ ਉਹ ਜਾਂਦੇ ਨੇ ਡਿਪਰੈਸ਼ਨ 'ਚ। ਫਿਰ ਜਿਹੜਾ ਉਹਨਾਂ ਦਾ ਸਟਰਗਲਿੰਗ ਟਾਈਮ ਆ ਉਹਨਾਂ ਨੂੰ ਨੁਕਸਾਨ ਦੇਣ ਵਾਲਾ ਬਣ ਜਾਂਦਾ, ਉਹਨਾਂ ਦੀ ਸਿਹਤ ਤੇ ਅਸਰ ਪਾਉਂਦਾ, ਮੈਂਟਲ ਹੈਲਥ ਤੇ ਅਸਰ ਪਾਉਣ ਲੱਗ ਜਾਂਦਾ, ਡਿਪਰੈਸ਼ਨ 'ਚ ਚਲ ਜਾਂਦੇ ਨੇ ਲੋਕ। ਫਿਰ ਉਸ ਚੀਜ਼ ਦਾ ਕੀ ਫਾਇਦਾ? ਦੇਖੋ, ਆਪਣੀਆਂ ਤਿੰਨ ਬੇਸਿਕ ਨੀਡਸ ਨੇ, ਰੋਟੀ, ਕੱਪੜਾ, ਮਕਾਨ। ਤੇ ਆਪਾਂ ਜੇ ਮਿਡਲ ਕਲਾਸ ਦੀ ਮੈਂ ਜੇ ਗੱਲ ਕਰਾਂ, ਇਹ ਤਿੰਨੋਂ ਚੀਜ਼ਾਂ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲ ਵਧੀਆ ਹੈਗੀਆਂ ਨੇ ਤੇ ਪ੍ਰਮਾਤਮਾ ਹਰੇਕ ਨੂੰ ਦਵੇ ਇਹ ਤਿੰਨੋਂ ਚੀਜ਼ਾਂ। ਪਰ ਫਿਰ ਵੀ ਆਪਾਂ ਨੂੰ ਰੱਜ ਨਹੀਂ ਆਉਂਦਾ, ਆਪਾਂ ਨੂੰ ਸੈਟਿਸਫੈਕਸ਼ਨ ਨਹੀਂ ਹੁੰਦੀ ਨਹੀਂ। ਮਕਾਨ ਦੀ ਜੇ ਮੈਂ ਉਦਾਹਰਨ ਦੇਵਾਂ, ਆਪਣੇ ਕੋਲ ਮਕਾਨ ਹੈਗਾ, ਆਪਣਾ ਹੈਗਾ, ਜਿਨ੍ਹਾਂ ਕੋਲ ਆਪਣਾ ਮਕਾਨ ਆ, ਉਹ ਬੰਦੇ ਕਹਿੰਦੇ ਆ ਜੀ ਪੁਰਾਣਾ ਹੋ ਗਿਆ, ਹੁਣ ਨਵੇਂ ਤਰੀਕੇ ਦਾ ਚਾਹੀਦਾ ਮਕਾਨ, ਉਹ ਉਹਦੇ ਲਈ ਸਟਰਗਲ ਕਰਦੇ ਨੇ। ਫਿਰ ਚਲੋ ਪਰਮਾਤਮਾ ਦੀ ਕਿਰਪਾ ਹੋਈ, ਮਕਾਨ ਨਵੇਂ ਤਰੀਕੇ ਦਾ ਬਣ ਗਿਆ। ਉਹ ਉੱਥੇ ਜਦੋਂ ਸ਼ਿਫਟ ਹੋਏ, ਛੋਟਾ ਵਾ ਮਕਾਨ, ਵੱਡਾ ਚਾਹੀਦਾ ਸੀ, ਥੋੜ੍ਹਾ ਹੋਰ ਲਗਜ਼ਰੀ ਚਾਹੀਦਾ ਸੀ, ਕਾਫੀ ਕਮੀਆਂ ਰਹਿ ਗਈਆਂ। ਚਲੋ ਜੀ, ਉਹ ਵੀ ਰੱਬ ਨੇ ਦੇਤਾ, ਵੱਡਾ ਘਰ ਬਣ ਗਿਆ। ਫਿਰ ਆਪਾਂ ਆਲੇ ਦੁਆਲੇ ਦੇਖਦੇ ਹਾਂ ਕੀ ਕੁਝ ਚੱਲ ਰਿਹਾ, ਯਾਰ ਲੋਕੀ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਘਰ ਲੈ ਰਹੇ ਨੇ, ਹੁਣ ਆਪਾਂ ਵੀ ਬਾਹਰ ਚੱਲੀਏ, ਇੱਥੇ ਦਾ ਸਿਸਟਮ ਸਹੀ ਨਹੀਂ ਹੈਗਾ। ਫਿਰ ਆਪਾਂ ਬਾਹਰ ਜਾ ਕੇ ਘਰ ਲੈਣ ਲਈ ਸਟਰਗਲ ਕਰਦੇ ਹਾਂ, ਮਿਲੀਅਨਸ ਡਾਲਰ ਸਾਨੂੰ ਚਾਹੀਦੇ ਨੇ ਜੀ, ਅਸੀਂ ਆਪਣਾ ਘਰ ਲੈਣਾ।
ਮੈਂ ਇਹ ਵਿਸ਼ੇ ਨਹੀਂ ਚੁਣਦਾ ਬਾਹਰ ਜਾਣਾ ਸਹੀ ਆ ਜਾਂ ਗਲਤ, ਹਰੇਕ ਦੀ ਆਪਣੀ ਪਰਸਨਲ ਲਾਈਫ ਆ ਤੇ ਹਰੇਕ ਨੂੰ ਰਾਈਟ ਆ ਉਹਨੇ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਕਰਨੀ ਆ। ਮੈਂ ਤੁਹਾਨੂੰ ਉਦਾਹਰਨ ਦਿੱਤੀ ਆ ਕਿ ਬੰਦੇ ਨੂੰ ਜਿਹੜਾ ਰੱਜ ਆ ਉਹ ਨਹੀਂ ਆਉਂਦਾ, ਬੰਦਾ ਇਹ ਚੱਕਰਾਂ ਦੇ ਵਿੱਚ ਫਸਿਆ ਹੋਇਆ ਤੇ ਇਹ ਸਾਡੇ ਦੁੱਖਾਂ ਦਾ ਕਾਰਨ ਬਣ ਰਿਹਾ। ਆਪਾਂ ਮਟੀਰੀਅਲਿਸਟਿਕ ਹੋ ਗਏ, ਹਰ ਚੀਜ਼ ਸਾਨੂੰ ਲਗਜ਼ਰੀ ਚਾਹੀਦੀ ਆ, ਹਰ ਫੈਸਿਲਿਟੀ ਲਗਜ਼ਰੀ ਚਾਹੀਦੀ ਆ, ਦੂਜੇ ਨੂੰ ਦੇਖ ਕੇ ਅਸੀਂ ਉਹ ਚੀਜ਼ ਹਾਸਲ ਕਰਨਾ ਚਾਹੁੰਦੇ ਆ ਤੇ ਅੱਧੇ ਦੁੱਖਾਂ ਦਾ ਕਾਰਨ ਇਹ ਬਣਿਆ ਹੋਇਆ। ਮਾਫ ਕਰਨਾ ਜੇ ਕਿਸੇ ਨੂੰ ਇਹ ਗੱਲ ਠੀਕ ਨਾ ਲੱਗੀ ਹੋਵੇ, ਤੇ ਜੇ ਠੀਕ ਲੱਗੀ ਹੈ ਤਾਂ ਕਮੈਂਟ ਕਰ ਦਿਓ ਕਿ ਤੁਸੀਂ ਸਹਿਮਤ ਹੋ। ਠੀਕ ਆ ਜੀ। ਪਹਿਲਾ ਤਾਂ ਪੁਆਇੰਟ ਇਹ ਹੋ ਗਿਆ ਕਿ ਸਬਰ ਜਿਹਨੇ ਕਰਨਾ ਸਿੱਖ ਲਿਆ, ਜਿਹੜਾ ਆਹ ਚੀਜ਼ਾਂ ਤੋਂ ਉੱਪਰ ਉੱਠ ਗਿਆ ਨਾ ਵੀ ਅੱਜ ਵੀ ਜੋ ਮੇਰੇ ਕੋਲ ਆ ਮੈਂ ਥੱਲੇ ਵਾਲਿਆਂ ਨੂੰ ਦੇਖਾਂ ਵੀ ਕਈ ਲੋਕਾਂ ਕੋਲ ਤਾਂ ਆ ਵੀ ਨਹੀਂ ਹੈਗਾ ਜੋ ਰੱਬ ਨੇ ਮੈਨੂੰ ਦਿੱਤਾ ਹੋਇਆ, ਉਹ ਬੰਦਾ ਜ਼ਿੰਦਗੀ ਵਧੀਆ ਜਿਉ ਲੂਗਾ ਉਹਨਾਂ ਦੇ ਮੁਕਾਬਲੇ। ਠੀਕ ਹੈ ਜੀ। ਦੂਜੇ ਬੰਦੇ ਕਿਹੜੇ ਖੁਸ਼ ਰਹਿੰਦੇ ਨੇ? ਦੂਜੇ ਬੰਦੇ ਉਹ ਖੁਸ਼ ਰਹਿੰਦੇ ਆ ਜਿਹੜੇ ਇਹ ਭੇਦ ਪਾ ਗਏ ਕਿ ਜਿਹੜਾ ਦੁੱਖ ਆ ਨਾ ਉਹ ਸਾਡਾ ਪਾਰਟ ਆਫ ਲਾਈਫ ਆ, ਇਹ ਸਾਡੇ ਨਾਲ ਰਹਿਣਾ ਹੀ ਰਹਿਣਾ ਵਾ। ਦੁੱਖਾਂ ਤੋਂ ਤੁਸੀਂ ਭੱਜ ਨਹੀਂ ਸਕਦੇ। ਤੁਸੀਂ ਦੁੱਖਾਂ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰੋਗੇ, ਦੁੱਖ ਓਨਾ ਨੇੜੇ ਆਉਣਗੇ। ਤੁਸੀਂ ਦੁੱਖਾਂ ਨੂੰ ਮੈਨੇਜ ਕਰਨਾ ਸਿੱਖ ਲਓ ਨਾ, ਦੁੱਖ ਤਾਂ ਆਉਣੇ ਹੀ ਆਉਣੇ ਆ, ਉਹਨਾਂ ਨੂੰ ਸਹਿਣਾ ਸਿੱਖ ਲਓ, ਉਹਨਾਂ ਨੂੰ ਕੰਟਰੋਲ ਕਿਵੇਂ ਕਰਨਾ। ਹੁਣ ਇੱਕ ਬੰਦਾ ਵਾ, ਉਹਨੂੰ ਦੁੱਖ ਮਿਲਿਆ, ਉਹ ਰਿਐਕਟ ਕਿਸੇ ਹੋਰ ਤਰ੍ਹਾਂ ਕਰਦਾ। ਦੂਜਾ ਬੰਦਾ ਵਾ, ਉਹ ਪੂਰਾ ਐਨ ਤਿਆਰ ਆ, ਮੈਂਟਲੀ ਪ੍ਰਪੇਅਰ ਆ, ਮੈਡੀਟੇਸ਼ਨ ਵੀ ਕਰਦਾ, ਉਹ ਫਿਜ਼ੀਕਲੀ ਫਿੱਟ ਵੀ ਆ ਤੇ ਉਹ ਪਰਮਾਤਮਾ ਦਾ ਨਾਮ ਵੀ ਲੈਂਦਾ। ਜਦੋਂ ਉਹਨੂੰ ਦੁੱਖ ਮਿਲਦਾ, ਉਹ ਕਿਸੇ ਹੋਰ ਤਰ੍ਹਾਂ ਦੇ ਨਾਲ ਫੇਸ ਕਰਦਾ ਦੁੱਖ ਨੂੰ, ਹਨਾ। ਸੋ ਤੁਸੀਂ ਵੀ ਇੱਦਾਂ ਦੇ ਬਣੋ। ਦੁੱਖ ਆਉਣਾ ਹੀ ਆਉਣਾ, ਕਿਸੇ ਨੂੰ ਵੱਡਾ ਕਿਸੇ ਨੂੰ ਛੋਟਾ। ਦੁੱਖ ਜਦ ਤੱਕ ਤੁਹਾਡੇ ਸਾਹ ਨੇ ਤੁਹਾਡੇ ਨਾਲ ਨਾਲ ਰਹਿਣੇ ਆ। ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਸੁੱਖ ਤੇ ਦੁੱਖ। ਕਦੇ ਸੁੱਖ ਆ ਕਦੇ ਦੁੱਖ ਆ। ਠੀਕ ਹੈ। ਇਹ ਚੀਜ਼ ਅਸੈਪਟ ਕਰ ਲਓ ਕਿ ਇੱਦਾਂ ਹੀ ਜ਼ਿੰਦਗੀ ਚੱਲਣੀ ਆ। ਜਿਹੜੀਆਂ ਉਲਝਣਾਂ ਆਪਾਂ ਕਈ ਕਈ ਵਾਰੀ ਕਹਿ ਦਿੰਦੇ ਆ ਨਾ, ਯਾਰ ਟੈਨਸ਼ਨ ਫਰੀ ਹੋਏ ਆ ਕੰਮ ਮੁੱਕਿਆ। ਕੰਮ ਮੁੱਕ ਜਾਂਦੇ ਆ? ਕਦੇ ਨਹੀਂ ਮੁੱਕਦੇ। ਇੱਕ ਟੈਨਸ਼ਨ ਤੁਹਾਡੀ ਖਤਮ ਹੋਈ, ਨਾਲ ਹੀ ਕੁਝ ਨਹੀਂ ਪਤਾ ਦੂਜੀ ਟੈਨਸ਼ਨ ਕਦੋਂ ਸ਼ੁਰੂ ਹੋ ਜਾਣੀ ਆ। ਇੱਕ ਕੰਮ ਤੁਹਾਨੂੰ ਲੱਗਦਾ ਬਹੁਤ ਉਲਝਿਆ ਹੋਇਆ ਸੀ, ਉਹਦੇ ਚ ਬਾਹਰ ਨਿਕਲ ਗਏ, ਅਗਲਾ ਕੰਮ ਉਲਝਿਆ ਹੋਇਆ ਕਦੋਂ ਤੁਹਾਡੇ ਪੱਲੇ ਪੈ ਜੇ, ਤੁਹਾਡਾ ਇੰਤਜ਼ਾਰ ਕਰ ਰਿਹਾ ਹੋਵੇ, ਕੁਝ ਨਹੀਂ ਪਤਾ। ਸੋ ਇਹ ਨਾਲ ਨਾਲ ਚੱਲਣਾ। ਇਹਨਾਂ ਨੂੰ ਦੇਖ ਕੇ ਘਬਰਾਇਆ ਨਾ ਕਰੋ, ਇਹ ਸੋਚਿਆ ਕਰੋ ਵੀ ਚਲੋ ਇਹ ਹਿੱਸਾ ਵਾ ਜ਼ਿੰਦਗੀ ਦਾ, ਅਸੀਂ ਇਹ ਚੀਜ਼ ਨੂੰ ਫੇਸ ਕਰਨਾ ਵਾ, ਇਸ ਚੀਜ਼ ਨੂੰ ਹੰਢਾਉਣਾ ਵਾ ਤੇ ਇਹ ਸਾਡੇ ਨਾਲ ਨਾਲ ਹਮੇਸ਼ਾ ਚੱਲਣੀ ਆ। ਜਿੱਦਣ ਤੁਸੀਂ ਇਹ ਚੀਜ਼ ਪ੍ਰਵਾਨ ਕਰ ਲਈ ਤਾਂ ਯਕੀਨ ਮੰਨਿਓ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਮਹਿਸੂਸ ਕਰੋਗੇ। ਤੇ ਇਹ ਕਰਨ ਦੇ ਲਈ ਜਿੱਦਾਂ ਮੈਂ ਦੱਸਤਾ ਕਿ ਆ ਜਿਹੜੀਆਂ ਤਕਨੀਕਾਂ ਨੇ ਜ਼ਰੂਰ ਥੋੜ੍ਹੀਆਂ ਬਹੁਤ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੋ, ਮੈਡੀਟੇਸ਼ਨ ਕਰੋ, ਥੋੜ੍ਹੀ ਬਹੁਤੀ ਫਿਜ਼ੀਕਲ ਐਕਟੀਵਿਟੀ ਕੋਈ ਸ਼ੁਰੂ ਕਰੋ, ਪਰਮਾਤਮਾ ਦਾ ਨਾਮ ਹਰ ਸਮੇਂ ਲੈਂਦੇ ਰਿਹਾ ਕਰੋ, ਉਹਦੇ ਭਾਣੇ ਦੇ ਵਿੱਚ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਉਮੀਦ ਕਰਦਾ ਤੁਹਾਨੂੰ ਇਹ ਮੋਟੀਵੇਸ਼ਨ ਚੰਗੀ ਲੱਗੀ ਹੋਊਗੀ ਤੇ ਮੈਂ ਅਗਲੀ ਵੀਡੀਓ ਦੇ ਵਿੱਚ ਫੇਰ ਕੁਝ ਨਵਾਂ ਤੁਹਾਡੇ ਲਈ ਜਲਦੀ ਲੈ ਕੇ ਆਉਂਗਾ।